ਤਕਾਰਿਓ ਸਾਥ ਸੰਗਤ ਜੀ ਫਤਿਹ ਅਰਚ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਬੜਾ ਫਕਰ ਹੈ ਕਿ ਤੁਹਾਡੇ ਪਿੰਡ ਆਏ ਜਿਸ ਪਿੰਡ ਦੇ ਪੰਜਾਬ ਦਾ ਚੀਫ ਮਿਨਿਸਟਰ ਵੀ ਬਣਾਇਆ ਹੈ ਡਬਨਰ ਵੀ ਬਣਾਇਆ ਹੈ ਸੈਂਟਰ ਦਾ ਵਜ਼ੀਰ ਵੀ ਬਣਾਇਆ ਹੈ ਬੜਾ ਪੱਗਾ ਵਾਲੇ ਹੈਗੇ ਹੋ ਮੈਂ ਇਹੀ ਦੱਸਣਾ ਚਾਹੁੰਦਾ ਕਿ ਪਾਰਲਮੈਂਟ ਦੇ ਵਿੱਚ ਇੱਕ ਤਕੜਾ ਐਮਪੀ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ ਅਲਾਕੇ ਦੇ ਲਈ ਤੇ ਸੂਬੇ ਦੇ ਲਈ ਜਿਹੜਾ ਐਮਐਲਏ ਹੁੰਦਾ ਉਹ ਤੁਹਾਡੇ ਨਗਰ ਤੇ ਕੰਮ ਆਪਣੇ ਅਲਾਕੇ ਦੇ ਕੰਮ ਚੰਡੀਗੜ੍ਹ ਤੱਕ ਜਿੰਨੇ ਤੱਕ ਕਰਾਉਂਦਾ ਪਰ ਜਿਹੜਾ ਐਮਪੀ ਹੁੰਦਾ ਉਹ ਤੁਹਾਡੇ ਪਿੰਡ ਦੇ ਤੋਡੇ ਲਾਫੇ ਦੇ ਤੁਹਾਡੇ ਜ਼ਿਲ੍ਹੇ ਦੇ ਤਮ ਚੰਡੀਗੜ੍ਹ ਤੋਂ ਲਾਵਾ ਦਿੱਲੀ ਤੱਕ ਫਰਾਂਦਾ ਹੈਗਾ ਅੱਜ ਸਾਡੇ ਸੱਜਣ ਬਹੁਤ ਜ਼ਿਆਦਾ ਬਾਹਰ ਦੇ ਮੁੜਫਾ ਦੇ ਵਿੱਚ ਵਸੇ ਹੋਏ ਆ ਜੇ ਵਸੇ ਹੋਏ ਆ ਤੋ ਥੇ ਤਕਰੀਫਾਂ ਵੀ ਹੈਗੀਆਂ ਕਿਉਂਕਿ ਮੈਨੂੰ ਪਰੂਨ ਦਾ ਪਤਾ ਹੈ ਮੈਨੂੰ ਪਤਾ ਹੈ ਕਿ ਐਮਪੀ ਦੀ ਪਾਵਰ ਕੀ ਹੈ ਕਿਈ ਆਪਣੇ ਸਿੱਖ ਬਾਦ ਤੇ ਮੁਲਕਾਂ ਦੇ ਵਿੱਚ ਗੁਜ਼ਰ ਗਏ ਆ ਉਹਨਾਂ ਦੇ ਸ਼ਰੀਫ ਮੈਂ ਕੋਸ਼ਿਸ਼ ਕਰਕੇ ਮੁਫਤ ਦੇ ਵਿੱਚ ਸਰਕਾਰ ਦੇ ਰਾਹੀਂ ਉਹਨਾਂ ਦੇ ਖਰੇ ਖਰੇ ਪਛਾਏ ਆ। ਔਰ ਪਾਰਲੀਮੈਂਟ ਦੇ ਵਿੱਚ ਦੱਸਿਆ ਕਿ ਜਿਹੜੀ ਮੋਦੀ ਸਰਕਾਰ ਹੈ, ਸ਼ਾਹ ਦੀ ਸਰਕਾਰ ਹੈ, ਇਸ ਨੇ ਇੱਕ ਨਵੀਂ ਪਾਲਿਸੀ ਸ਼ੁਰੂ ਕੀਤੀ ਹੈ। ਕਿ ਜਿਹੜੇ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਆ, ਬਾਹਰ ਵੱਸਦੇ ਆ, ਇੱਥੇ ਵੱਸਦੇ ਆ, ਉਹਨਾਂ ਨੂੰ ਗੋਲੀ ਮਾਰ ਕੇ ਬਰਵਾਰਾ ਸ਼ੁਰੂ ਕਰ ਦਿੱਤਾ ਜਿਵੇਂ ਟੈਨਰ ਦੇ ਵਿੱਚ ਹਰਦੀਪ ਸਿੰਘ ਸਿੱਧੂ ਨੂੰ ਮਰਵਾਤਾ ਮਲਕ ਨੂੰ ਮਰਵਾਤਾ ਸੁਖਦੂਲ ਸਿੰਘ ਨੂੰ ਮਰਵਾਤਾ ਬਰਤਾਨੀਆਂ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਮਾਰਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਰੋਡੇ ਨੂੰ ਮਰਵਾਤਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਮਰਵਾਤਾ ਇਹ ਸਾਰੀਆਂ ਗੱਲਾਂ ਮੈਂ ਪਾਰਲਮੈਂਟ 'ਚ ਕਰ ਚੁੱਕੇ ਹਾਂ ਸ਼ਾਇਦ ਤੁਹਾਨੂੰ ਪਤਾ ਹੋਊਗਾ ਇਹ ਬਹੁਤ ਜ਼ਰੂਰੀ ਸੀ ਕਿਉਂਕਿ ਕੋਈ ਵੀ ਸਿਆਸੀਦਾਨ ਬੇਸ਼ੱਕ ਬਾਦਲਦਰੀਆ ਹੋਵੇ ਬੀਜੇਪੀ ਦਾ ਹੋਵੇ ਕਾਂਗਰਸ ਦਾ ਹੋਵੇ ਇੱਕਸੇ ਦਾ ਹੋਵੇ ਜਿਹੜੇ ਖਤਮ ਹਿੰਦੂ ਘੋਮਤ ਤੇ ਮੋਦੀ ਨੇ ਬਾਅਦ ਦੇ ਮਲਖਾ ਵਿੱਚ ਕਰਵਾਏ ਐ ਇੱਥੇ ਕਰਵਾਏ ਐ ਇੱਕ ਕਿਸੇ ਨੇ ਗੱਲ ਨਹੀਂ ਕੀਤੀ ਹੈ ਨਾ ਆਕਾਲ ਤੱਕ ਸਾਬ ਦੇ ਜਥੇਦਾਰ ਨੇ ਨਾ ਐਸਪੀਸੀ ਨੇ ਔਰ 14 ਸਾਲ ਤੋਂ ਸਾਡੀ ਜਮਹੂਰੀਅਤ ਨੂੰ ਸਾਰੇ ਲਾਏ ਹੋਏ ਐਸਪੀਸੀ ਦੀਆਂ 14 ਸਾਲ ਤੋਂ ਵੋਟਾਂ ਨਹੀਂ ਖਵਾ ਰਿਆ ਸੈਂਟਰ ਦਾ ਸਾਰਾ ਪ੍ਰਬੰਧਕ ਟੰਗ ਚ ਕਿ ਕਿਤੇ ਇਸ ਫੇਸ ਪਾਰਟੀ ਦੇ ਐਸਪੀਸੀ ਦੇ ਵਿੱਚ ਨਾ ਆ ਜਾਣ ਸੋ ਲੜਾਈ ਸਾਡੀ ਬਹੁਤ ਲੰਬੀ ਹੈ 1930 ਤੋਂ ਲੈ ਕੇ ਇਸ ਸਾਲ 40 ਸਾਲ ਹੋ ਜਾਣਗੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਤੇ ਹਿੰਦੂਤਵਾ ਨੇ ਮਿਲਟਰੀ ਹਮਲੇ ਕਰਵਾਏ ਸੀਗੇ ਸਤ ਜਨੈਲ ਸਿੰਘ ਭਿੰਡਰਵਾਲਿਆਂ ਨੂੰ ਜਨਰਲ ਸ਼ਬੇਕ ਸਿੰਘ ਨੂੰ ਥਾਰਾ ਸੈਨੋ ਤੇ ਨੇਕਾਂ ਸਿੱਖਾਂ ਨੂੰ ਮੌਤ ਦੇ ਘਾਟ ਤੋੜਤਾ ਸੀ। ਸਰੋਵਰ ਲਾਲ ਰੰਗ ਹੋ ਗਿਆ ਸੀਗਾ ਇਨੇ ਉਥੇ ਤਬਾਈ ਇੰਡੀਆ ਨੇ ਕੀਤੀ ਹੈ ਕਿਤੇ ਆਪਣੇ ਮੁਲਕ ਦੇ ਵਿੱਚ ਵੀ ਕੋਈ ਮੁਲਕ ਆਪਣੇ ਲੋਕਾਂ ਦੇ ਉੱਤੇ ਫੌਜ ਲਾਉਂਦਾ ਹੈ ਇਹ ਸਿਰਫ ਹਿੰਦੂਤਵਾ ਦਾ ਇੰਡੀਆ ਜਿੱਦੇ ਅਸੀਂ ਅਜੇ ਗੁਲਾਮ ਰਹਿ ਗਏ ਹਾਂ ਜਿੰਨਾ ਚਿਰ ਆਪਾ ਆਜ਼ਾਦ ਨਹੀਂ ਹੋਵਾਂਗੇ ਸਾਡੇ ਉੱਤੇ ਹਮੇਸ਼ਾ ਅੱਖ ਰੱਖੇਗੀ ਹੁਣ ਤੁਸੀਂ ਦੱਸੋ ਕਿ ਆਹ ਤੁਹਾਡੀ ਨਮੀ ਪੋਲਿਸੀ ਹੈ ਕਿ ਆਪਣੀਆਂ ਖੁਫੀਆ ਏਜੰਸੀਆਂ ਤੋਂ ਭਾਰਤ ਦੇ ਮੁਲਕਾਂ ਦੇ ਵਿੱਚ ਤੇ ਇੱਥੇ ਸਿਰ ਕੱਟਦੇ ਹੋਏ ਸਿੱਖਾਂ ਨੂੰ ਗੋਲੀਆਂ ਮਰਵਾ ਦੇਣੀਆਂ ਅਮਰੀਕਾ ਨੇ ਬੜਾ ਵੱਡਾ ਸਟੈਂਡ ਲਿਆ ਉਸ ਨੇ ਕਿਹਾ ਜਿਹੜੇ ਮੁਲਜ਼ਮ ਹੈਗੇ ਆ ਇਹ ਕਥਾ ਸੀ ਫੜ ਲਿਆ ਬਾਕੀ ਦੇ ਸਰਕਾਰ ਦੇ ਵਿੱਚ ਜਿਨ੍ਹਾਂ ਨੇ ਪਾਲਿਸੀ ਅਰੰਭ ਕੀਤੀ ਆ ਉਹ ਸੀ ਗ੍ਰਿਫਤਾਰ ਕਰਨਾ ਚਾਹੁੰਦੇ ਆ ਸੋ ਮੇਰਾ ਮਤਲਬ ਹੈ ਕਿ ਇਸ ਹਕੂਮਤ ਦੇ ਉੱਤੇ ਕਿਸੇ ਵੀ ਦੂਜੇ ਵੱਡੇ ਮੁਲਖ ਨੂੰ ਇਤਬਾਰ ਨਹੀਂ ਰਿਹਾ ਅੱਜ ਜਰਮਨ ਅਮਰੀਕਾ ਯੂਐਨ ਸਾਰੇ ਕਹਿ ਰਹੇ ਐ ਕਿ ਇਹ ਜਿਹੜੇ ਇਲੈਕਸ਼ਨ ਨਵੇਂ ਆ ਰਹੇ ਐ ਇਹਦੇ ਵਿੱਚ ਸਾਨੂੰ ਸ਼ੱਕ ਹੈ ਕਿ ਇਹਨਾਂ ਦੇ ਵਿੱਚ ਬੀਜੇਪੀ ਆਰਐਸਐਸ ਮੋਦੀ ਫੇਰਫੇਰੀ ਕਰਨਗੇ ਔਰ ਆਪਣੇ ਮਜਬ ਦੇ ਉੱਤੇ ਇਹ ਇਲੈਕਸ਼ਨ ਕਰਾਉਣਗੇ ਜੋ ਕਰਕੇ ਤੁਹਾਨੂੰ ਪਤਾ ਹੋਊਗਾ ਕਿ ਭਾਜਪਾ ਨੇ ਕਿਹਾ ਕਿ ਅਗਲੀ ਵਾਰ ਵੀ ਸਾਡੀ ਸਰਕਾਰ ਬਣੋਗੇ ਪਰ ਕਿਸੇ ਵੀ ਮੁਸਲਮਾਨ ਨੂੰ ਭਾਜਪਾ ਦੀ ਟਿਕਟ ਨਹੀਂ ਦਿੱਤੀ ਕਟਕਿੰਟ ਦੇ ਲੋਕਾਂ ਨੂੰ ਟਿਕਟ ਨਹੀਂ ਦਿੱਤੀ ਜਿਹੜੇ ਦੂਜੀਆ ਪਾਰਟੀਆ ਤੋਂ ਸਿੱਖ ਛੱਡ ਕੇ ਚਲੇ ਗਏ ਆ ਉਹਨਾਂ ਨੂੰ ਟਿਕਟਾਂ ਦੇਤੀਆਂ ਪਰ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਆਪਣੀ ਪਾਰਟੀ ਦੇ ਵਫਾਦਾਰ ਨਹੀਂ ਸੀਗੇ ਉਹ ਦੂਜੀ ਬੀਜੇਪੀ ਚ ਜਾ ਕੇ ਕਿਵੇਂ ਵਫਾਦਾਰੀ ਦਿਖਾਉਣਗੇ ਮੁਸਲਮਾਨਾਂ ਦੀ ਬਬਲੀ ਮਸਜਿਦ ਬਣਾ ਕਰਤੀ ਉਹਦੇ ਉੱਤੇ ਰਾਮ ਮੰਦਰ ਬਣਾਤਾ ਸਾਨੂੰ ਕੋਈ ਇਤਰਾਜ਼ ਨਹੀਂ ਮੰਜ਼ਰ ਬਣਾਓ ਪਰ ਦਰਬਾਰ ਸਾਹਿਬ ਨਾਲ ਤੇ ਬਬਰੀ ਮਸਜਿਦ ਮੁਸਲਮਾਨਾਂ ਦੀ ਉਬਰਬਾਦ ਨਾ ਕਰੋ ਬਹੁਤ ਖੁਸ਼ ਕਰ ਸਕਦੇ ਹੋ ਪਰ ਜੇ ਤੁਸੀਂ ਕਰਨਾ ਚਾਹੋ ਜੇ ਤੁਸੀਂ ਧਰਮ ਦੀ ਸਿਆਸਤ ਖੇਡਨੀ ਹੈ ਤਾਂ ਫਿਰ ਹਜ਼ਾਰਾਂ ਸਾਲਾਂ ਤੋਂ ਹਿੰਦੂ ਧਰਮ ਨੇ ਧਰਮ ਦਾ ਦਰਜਾ ਗੰਗਾ ਦਰਿਆ ਨੂੰ ਦਿੱਤਾ ਹੋਇਆ ਅੱਜ ਗੰਗਾ ਦਰਿਆ ਦੇ ਵਿੱਚ ਜਿੰਨਾ ਵੀ ਰਾਜ ਵਿੱਚ ਸ਼ਹਿਰ ਆਉਂਦੀ ਹੈ ਅਲਾਬਾਦ ਬਨਾਰਸ ਨਾ ਲੈ ਲੋ ਸਾਰੀ ਮਿਊਂਸਿਪੈਲਿਟੀ ਦੀ ਗੰਦਗੀ ਚਮੜੇ ਦੀ ਫੈਕਟਰੀਆਂ ਦੀ ਗੰਦਗੀ ਫੈਕਟਰੀਆਂ ਦੀ ਸਾਰੀ ਗੰਗਾ ਦੇ ਵਿੱਚ ਰੋੜ ਦਿੰਦੇ ਐ ਫਿਰ ਮੈਂ ਸਮਝ ਲਈ ਤ ਤੁਸੀਂ ਸਮਝੋ ਕੀ ਇਹ ਤਾਂ ਮਖਲੋਕਤਾ ਹੈ ਨਹੀਂ ਜਿਹੜਾ ਤੁਹਾਡੇ ਤੋਂ ਸਭ ਤੋਂ ਪਵਿੱਤਰ ਜਿਹੜਾ ਇਹਨਾਂ ਦਾ ਦਰਿਆ ਹੈ ਉਹਦੇ ਵਿੱਚ ਗੰਦਗੀ ਸੁੱਟਦੇ ਐ ਕਿਸ ਨੂੰ ਪੁੱਛੋ ਕੀ ਪਾਇ ਸਿਮਰਨਜੀਤ ਸਿੰਘ ਮਾਨੇ ਕਰਿਆ ਕੀ ਤੁਸੀਂ ਇਸ ਤਰ੍ਹਾਂ ਕਰਦੇ ਹੋ ਸਾਨੂੰ 8 ਮਹੀਨੇ ਦੇ ਦੇ ਬਿਲਕੁਲ ਸਾਫ ਸੁਥਰੀ ਗੰਗਾ ਨੂੰ ਕਰ ਦਵਾਂਗੇ ਪਰ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ ਹੈ ਉਹ ਬਰਨਸੀ ਬਨਾਰਸ ਤੋਂ MP ਬਣੇ ਹੋਏ ਆ MP ਨੂੰ ਆਪਣੇ ਸ਼ਹਿਰ ਦੇ ਵਿੱਚ ਜਾਣਾ ਪੈਂਦਾ ਮੋਦੀ ਸਾਹਿਬ ਜੇ ਦੋਵੇਂ ਆਪਣਾ ਪੇਟ ਸਾਫ਼ ਕਰਦੇ ਆ ਫਲਸ਼ ਕਿਤੇ ਤੇ ਸਾਰੇ ਪੇਟ ਦੀ ਗੰਦਗੀ ਗੰਗਾ ਦੇ ਵਿੱਚ ਜਾਂਦੀ ਆ ਹੁਣ ਦੱਸੋ ਇਹ ਕੋਈ ਅਖਲਾ ਇੱਕ ਪ੍ਰਾਈਮ ਮਿਨਿਸਟਰ ਹੋਵੇ ਸਭ ਤੋਂ ਪਵਿੱਤਰ ਤੁਹਾਡਾ ਦਰਿਆ ਹੋਵੇ ਉਹਦੇ ਵਿੱਚ ਤੁਸੀਂ ਆਪਣੇ ਪੇਟ ਦੀ ਗੰਦਗੀ ਭੇਜਦੇ ਹੋ ਕੋਈ ਤੁਹਾਡੀ ਅਕਲ ਟਖਾਣੀ ਹੈ ਜੀ ਹੈ ਕਿ ਨਹੀਂ ਫਿਰ ਲੋਕਾਂ ਨੂੰ ਮਰਵਾਉਂਦੇ ਹੋ ਕਿ ਜੀ ਤੁਸੀਂ ਗਵਾਂ ਨੂੰ ਤਾਂ ਕਿ ਕਰਦੇ ਹੋ ਤੁਸੀਂ ਫਲਾਣੇ ਨੂੰ ਕਰਦੇ ਹੋ ਤੁਸੀਂ ਢੇਗੜੇ ਨੂੰ ਕਰਦੇ ਹੋ ਜੇ ਤੁਸੀਂ ਆਪ ਆਪਣੇ ਆਪ ਨੂੰ ਸੰਭੋ ਹਿੰਦੂ ਸਭਾਂ ਦੇ ਵਿੱਚ ਕੋਈ ਕੱਜੀਆ ਨਹੀਂ ਖੜਾ ਹੁੰਦਾ ਸੋ ਸਤਕਾਰਯੋਗ ਸਾਥ ਸੰਗਤ ਜੀ ਮੈਂ ਇਹ ਹੀ ਬੇਨਤੀ ਕਰਨਾ ਹੈ ਕਿ ਐਤ ਕੀ ਮੌਕਾ ਮੈਨੂੰ ਦਿਓ ਜਿਹੜੇ ਆਪਣੇ ਲਾਖੇ ਦੇ ਵਿੱਚ ਇੱਕੀ ਬੇਗਨਾ ਸ਼ਰਾਬ ਪੀ ਕੇ ਗਰੀਬ ਆਦਮੀ ਮਰ ਗਏ ਉਹਨਾਂ ਨੂੰ ਸਖੜਾ ਮੁਆਵਜ਼ਾ ਦਈਏ ਉਹਨਾਂ ਦੀ ਅਬਿਤ ਬਾਬਾ ਨੂੰ ਸਰਕਾਰੀ ਨੌਕਰੀ ਦਿਵਾਈਏ ਜ਼ਮੀਨਦਾਰ ਤੇ ਕਿਸਾਨ ਜਿਹੜੇ ਬਾਰਡਰਾਂ ਦੇ ਉੱਤੇ ਬੈਠੇ ਐ ਉਹਨਾਂ ਨੂੰ ਇਨਸਾਫ਼ ਦਿਵਾਈਏ ਹੁਣ ਇੱਥੇ 550 ਕਰੋੜ ਰੁਪਏ ਦਾ ਹਸਪਤਾਲ ਤੁਹਾਡੇ ਬਰਨਾਲੇ ਬਣਵਾਇਆ ਬਣ ਰਿਹਾ ਹੈ ਇਸ ਦੇ ਨਾਲ ਸਾਡੇ ਬਾਣੀਆਂ ਨੂੰ ਮਹਾਜਨਾਂ ਨੂੰ ਬਹੁਤ ਫਾਇਦਾ ਹੋਣਾ ਹੈ ਜੋ ਕਰਕੇ ਬੜੀ ਦੂਰੋਂ ਦੂਰੋਂ ਲੋਕ ਇੱਥੇ ਆ ਕੇ ਲਾਟ ਕਰਕੇ ਆਉਣਗੇ ਇਸ ਦੇ ਨਾਲ ਵਪਾਰ ਵਧੂਗਾ ਹੋਟਲ ਬਣਨਗੇ ਔਰ ਆਪਣੇ ਲੱਖੇ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਬਿਮਾਰੀਆਂ ਕੋਵਿਡ ਦੇ ਨਾਲ ਹੁੰਦੀਆਂ ਮਾਤਾ ਹੁੰਦੀ ਹੈ ਇਹੋ ਜਿਹੀਆਂ ਜਿਹੜੀਆਂ ਇਨਫੈਕਸ਼ਨ ਦੇ ਨਾਲ ਹੁੰਦੀ ਹੈ ਉਹਨਾਂ ਸਾਰੀਆਂ ਦਾ ਨਾਜ ਇੱਥੇ ਕੀਤਾ ਜਾਊਗਾ। ਹਰ ਸਾਲ ਦੇ ਵਿੱਚ ਤੁਹਾਡੇ ਬਰਨਾਲੇ ਦੇ ਵਿੱਚ ਸੰਗਰੂਰ ਦੇ ਵਿੱਚ ਮਲੇਰਕੋਟਲੇ ਦੇ ਵਿੱਚ ਕੋਈ 3.500 ਕਰੋੜ ਰੁਪਈਆ ਲਾ ਕੇ ਆਹ ਜਿਹੜੀਆਂ ਬਿਜਲੀ ਦੀਆਂ ਤਾਰਾਂ ਤੁਹਾਡੇ ਮੁਕਾਨਾਂ ਦੇ ਉੱਤੋਂ ਜਾਂਦੀਆਂ ਇਹ ਨਵੀਆਂ ਲੱਗਣਗੀਆਂ ਕੋਈ ਤਾਰ ਕਿਸੇ ਦੇ ਘਰ ਦੇ ਉੱਤੋਂ ਦੀ ਨਹੀਂ ਹੋਊਗੀ ਕਿਸੇ ਦੀ ਮੋਟਰ ਨਹੀਂ ਸੜੂਗੀ ਕਿਸੇ ਦੇ ਘਰ ਦੀ ਮਸ਼ੀਨ ਜਿਹੜੀ ਨਹੀਂ ਸੜੂਗੀ ਇਹ ਸਾਰਾ ਖੋਸ਼ ਬਤੌਰ ਵਿਰੋਧੀ ਤੇ ਦੇ ਵਿੱਚ ਹੁੰਦੇ ਆ ਕੋਸ਼ਿਸ਼ ਕਰਕੇ ਜਿਹੜੀ ਤੁਸੀਂ ਤਾਕਤ ਦਿੱਤੀ ਹੈ ਉਹਦੀ ਸਤਿਕਾਰ ਕਰ ਸਕਦੇ ਆ ਔਰ ਅੱਗੇ ਤੋਂ ਵੀ ਅਮੀਜ ਰੱਖ ਲੈ ਕਿ ਤੁਸੀਂ ਚੜਦੀ ਕਲਾ ਕਰੋਗੇ ਤੇ ਫਿਰ ਇੱਕ ਵਾਰੀ ਸੇਵਾ ਦਾ ਮੌਕਾ ਦੇਵੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ